ਤੁਹਾਡੀ ਸ਼ਿੰਗਾਂ ਚ ਦੇ ਗਿਲੇ ਕਿਉਂ ਕਿ ਤੁਹਾਡਾ ਪਵਿੱਤਰ ਬਾਤਨ ਕੰ ਦਾ ਜਿੱਥੇ 2 ਜਾਂ 3 ਮੇਰੇ ਨਾਮ ਦੇ ਵਿੱਚ ਇਕੱਠੇ ਆ ਮੈਂ ਵਿਚਕਾਰ ਆ ਸੱਚ ਮੁਝ ਪਿਤਾ ਪਰਮੇਸ਼ਰ ਤੁਸੀਂ ਸਾਡੇ ਵਿਚਕਾਰ ਹੋ ਤੁਹਾਡੀ ਹਜ਼ੂਰੀ ਨੂੰ ਅਸੀਂ ਮਹਿਸੂਸ ਕਰ ਰਹੇ ਹਾਂ ਪਿਤਾ ਪਰਮੇਸ਼ਰ ਸਵਰਗੀ ਪਿਤਾ ਮੈਂ ਨਹੀਂ ਜਾਣਦਾ ਜੋ ਇਹਨਾਂ ਦੀਆਂ ਮਨੋਂ ਕਾਮਨਾ ਨਹੀਂ ਮੈਂ ਨਹੀਂ ਜਾਣਦਾ ਜੋ ਇਹਨਾਂ ਦੇ ਜੀਵਨ ਦੇ ਵਿੱਚ ਪਿਤਾ ਪਰਮੇਸ਼ਰ ਸਵਰਗੀ ਪਿਤਾ ਇਨਾਂ ਦੀਆਂ ਮਨੋ ਕਾਮਨਾ ਇਨਾਂ ਦੀਆਂ ਸੋਚਾਂ ਤੁਸੀਂ ਸਮਝਾਂਦੇ ਪਿਤਾ ਪਰਮੇਸ਼ਰ ਇੱਕ ਇੱਕ ਦੀਆਂ ਮਨੋ ਕਾਮਨਾ ਪੂਰੀਆਂ ਕਰਦੇ ਪਿਤਾ ਪਰਮੇਸ਼ਰ ਆਗਰੇ ਨਾ ਦੇ ਜੀਵਨ 'ਚ ਕਿਸੇ ਵੀ ਕਿਸਮ ਦੀ ਕੋਈ ਸਮੱਸਿਆ ਉਹ ਗਵਾਹੀ ਦੇ ਰੂਪ ਦੇ ਵਿੱਚ ਬਦਲ ਜਾਂਦੀ ਹੈ ਪਿਤਾ ਪਰਮੇਸ਼ਰ

ये yes, जलाल तेरे केने तो ग्रह चला प्रेम किया ऐ तिलाल आज इस कृष्ण दुखरा के परी के सुरता भूत का प्रेम किया दया करो करता येतिया द आवाज से सने वास्ते आज ये को दाने ਜੋ ਕਿਸੇ ਨੇ ਕੁਛ ਐਗਰੀਮੈਂਟ ਕੀਤਾ ਉਹ ਕਿਸੇ ਜਗ੍ਹਾ ਦਾ ਵੀ ਹੋ ਸਕਦਾ ਉਹ ਕਿਤੇ ਵਾਰ ਜਾਣ ਵਾਸਤੇ ਵੀ ਹੋ ਸਕਦਾ ਮੈਂ ਫੋਨ ਤੋਂ ਤੱਕ ਸਮਝਿਆ ਨਹੀਂ ਜਿੱਥੋਂ ਤੱਕ ਆਏ ਵਾਰ ਜਾਣ ਦੇ ਸੰਬੰਧ ਦੇ ਵਿੱਚ ਆ ਜੋ ਉਹਨਾਂ ਨੇ ਸੋਚਿਆ ਵਾਰ ਜਾਣ ਦੇ ਵਿਕੇ ਤੇ ਉਹਨਾਂ ਦੀ ਸੋਚ ਤੋਂ ਵੱਧ ਕੇ ਉਹਨਾਂ ਦੇ ਜੀਵਨ 'ਚ ਹੋਣ ਜਾ ਰਿਹਾ ਹੈ ਹallelujah ਰਿਸਿਪਟ ਕਰੇ ਯਿਸੂ ਦਾ ਨਾਮ ਤੇ किसी का कोई एग्रीमेंट आ रजिस्टर थोड़ी पैसा की जरूरत मन के सोचा

पैपा यो के पार्छ हे त सर सबै पछि